ਇਸ ਵੀਡੀਓ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਇਹ ਅਵੇਅਰਨੈਸ ਵਾਲੀ ਵੀਡੀਓ, ਕਿਉਂਕਿ ਅੱਜ ਕੱਲ੍ਹ ਸਾਡੇ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਸਾਡੇ ਬੱਚੇ ਪ੍ਰਵਾਸ ਦੇ ਰੂਪ 'ਚ ਪੜ੍ਹਨ ਜਾ ਰਹੇ ਹੈ, ਵਿਦੇਸ਼ਾਂ ਦੇ ਵਿੱਚ ਕੰਮ ਕਰਨ ਜਾ ਰਹੇ ਹੈ ਜਾਂ ਕਿਸੇ ਹੋਰ ਪ੍ਰੋਗਰਾਮ ਦੇ ਤਹਿਤ ਅਸੀਂ ਬਾਹਰ ਜਾ ਰਹੇ ਹਾਂ, ਵਿਆਹ ਕਰਾ ਕੇ ਜਾ ਰਹੇ ਹਾਂ। ਪਰ ਇੱਥੇ ਇਹ ਵੀ ਮੈਨੂੰ ਜਾਣਕਾਰੀ ਮਿਲੀ ਹੈ ਕਿ ਜਿਹੜੇ ਬੱਚੇ ਬਾਹਰ ਗਏ ਹੋਏ ਹੈ, ਉਹਨਾਂ ਨੂੰ ਕਈ ਤਰ੍ਹਾਂ ਦੇ ਇਨਕਮ ਟੈਕਸ ਡਿਪਾਰਟਮੈਂਟ ਦੇ ਪੈਨਲਟੀਆਂ ਦੇ ਰੂਪ 'ਚ ਸੰਮਣ ਮਿਲ ਰਹੇ ਹੈ। ਤੇ ਕਿਉਂ ਮਿਲ ਰਹੇ ਹੈ? ਕਿਉਂਕਿ ਬਲੈਕ ਮਨੀ ਐਕਟ ਹੈ ਜਿਹੜਾ ਦੋ ਹਜ਼ਾਰ ਪੰਦਰਾਂ, ਉਹਦਾ ਜਿਹੜਾ ਸੈਕਸ਼ਨ ਬਿਆਲੀ ਤੇ ਤਰਤਾਲੀ ਹੈ, ਉਹਦੇ ਤਹਿਤ ਇਹ ਆਉਂਦਾ ਹੈ ਕਿ ਜੇਕਰ ਜਿਸ ਦੇਸ਼ ਦੇ ਵਿੱਚ ਆਪਦੀ ਧਰਤੀ ਤੇ ਤੁਸੀਂ ਇੱਕ ਸੌ ਬਿਆਸੀ ਦਿਨ ਰਹੇ ਜਾਂ ਜਿਸ ਸਾਲ ਤੁਸੀਂ ਵਿਦੇਸ਼ ਗਏ ਹੋ ਉਸ ਸਾਲ ਸੱਠ ਦਿਨ ਤੇ ਉਹ ਤੋਂ ਪਿਛਲੇ ਚਾਰ ਸਾਲ ਤਿੰਨ ਸੌ ਪੈਂਹਠ ਦਿਨ ਤੁਸੀਂ ਇੱਥੇ ਰਹਿੰਦੇ ਹੋ, ਤਾਂ ਤੁਸੀਂ ਟੈਕਸ ਦੇ ਘੇਰੇ 'ਚ ਆਉਂਦੇ ਹੋ, ਇਸ ਰੈਜ਼ੀਡੈਂਟ ਹੋ ਤੁਸੀਂ ਇਸ ਕੰਟਰੀ ਦੇ, ਤਾਂ ਉਸ ਘੇਰੇ 'ਚ ਆਉਂਦੇ ਹੋ ਤੁਸੀਂ, ਤਾਂ ਤੁਹਾਡਾ ਟੈਕਸ ਜਿਹੜੀ I T R ਭਰਦੇ ਹੋ ਤੁਸੀਂ, ਉਹਦੇ ਵਿੱਚ ਇਹ ਡਿਕਲੇਅਰ ਕਰਨਾ ਜ਼ਰੂਰੀ ਹੈ ਕਿ ਮੇਰਾ ਵਿਦੇਸ਼ ਦੇ ਵਿੱਚ ਖਾਤਾ ਹੈਗਾ। ਸਾਨੂੰ ਕਈ ਵਾਰੀ ਇਹ ਵੀ ਲੱਗਦਾ ਹੁੰਦਾ ਹੈ ਕਿ ਅਸੀਂ ਵਿਦੇਸ਼ ਚਲੇ ਗਏ ਹਾਂ, ਉਹਦਾ ਖਾਤਿਆਂ ਦਾ ਇੱਥੋਂ ਵਾਲੇ ਇਨਕਮ ਟੈਕਸ ਜਾਂ ਬੈਂਕਿੰਗ ਸੈਕਟਰ ਨਾਲ ਕੀ ਲੈਣ ਦੇਣਾ ਹੈ। ਇਹ ਬੜਾ ਸਪਸ਼ਟ ਹੈ ਕਿ ਦੇਸ਼ਾਂ ਵਿਦੇਸ਼ਾਂ ਦੀਆਂ ਆਪਸ ਵਿੱਚ ਸੰਧੀਆਂ, ਇਹ ਜਾਣਕਾਰੀ ਹੈ ਜਿਹੜੀ ਦਾ ਆਦਾਨ ਪ੍ਰਦਾਨ ਹੁੰਦਾ ਰਹਿੰਦਾ ਹੈ। ਜੇਕਰ ਤੁਸੀਂ I T R ਬਾਅਦ ਚ ਵਿਦੇਸ਼ ਜਾਣ ਤੋਂ ਬਾਅਦ ਨਹੀਂ ਵੀ ਭਰਦੇ, ਤਾਂ ਵੀ ਸਮੇਂ-ਸਮੇਂ ਤੇ ਇਹ ਜਾਣਕਾਰੀਆਂ ਦਾ ਆਦਾਨ ਪ੍ਰਦਾਨ ਦੇਸ਼ਾਂ ਵਿਦੇਸ਼ਾਂ 'ਚੋਂ ਹੁੰਦਾ ਰਹਿੰਦਾ ਹੈ। ਉਹੀ ਤੁਹਾਡੇ passport, Aadhaar card, PAN card ਨੰਬਰਾਂ ਦੇ ਥਰੂ ਹੁੰਦਾ ਹੋਇਆ ਪੈਨਲਟੀਆਂ ਦੇ ਰੂਪ 'ਚ ਜਿਹੜਾ ਹੈ ਇਹ ਤੁਹਾਡੇ ਸਾਹਮਣੇ ਜੁਰਮਾਨਾ ਜਿਹੜਾ ਮਿਲਦਾ ਇਨਕਮ ਟੈਕਸ ਦੇ ਤੁਸੀਂ ਘੇਰੇ 'ਚੋਂ, ਕਿਉਂਕਿ ਤੁਸੀਂ ਇੱਕ ਸੌ ਬਿਆਸੀ ਦਿਨ ਵੀ ਰਹੇ ਹੋ, ਜਿਸ ਸਾਲ ਗਏ ਹੋ ਤਾਂ ਸੱਠ ਦਿਨਾਂ ਦਾ ਜਿਹੜਾ ਘੇਰਾ ਹੈ ਉਹ ਉਹਦੇ ਵਿੱਚ ਵੀ ਰਹੇ ਹੋ, ਤੇ ਪਿਛਲੇ ਚਾਰ ਸਾਲ ਤਿੰਨ ਸੌ ਪੈਂਹਠ ਦਿਨ ਤਾਂ ਆਰਾਮ ਨਾਲ ਹੀ ਬੰਦਾ ਪੂਰੇ ਕਰਦਾ ਹੈ। ਸਿਰਫ I T R ਭਰਨ ਵੇਲੇ ਡਿਕਲੇਅਰ ਕਰਨਾ ਵੀ ਮੇਰੇ ਕੋਲੇ ਜਿਹੜਾ ਵਿਦੇਸ਼ੀ ਖਾਤਾ ਜਾਂ ਸੰਪਤੀ ਹੈਗੀ ਹੈ, ਜੇ ਤੁਸੀਂ ਇੱਥੋਂ ਦੇ ਰੈਜ਼ੀਡੈਂਟ ਹੋ। ਜੇਕਰ ਤੁਹਾਡੇ ਕੋਲੇ ਭਾਰਤੀ ਜਿਹੜੀ ਹੈ ਜੀ ਕਰੰਸੀ ਹੈ ਜਿਹੜੀ ਉਹ ਪੰਜ ਲੱਖ ਦੇ ਕਰੀਬ ਉੱਥੇ ਜਾਂ ਇਸ ਤੋਂ ਵੱਧ ਹੈਗੀ ਹੈ, ਤਾਂ ਇਹ ਹੋਰ ਵੀ ਘੇਰੇ 'ਚ ਸਖਤੀ ਨਾਲ ਆਉਂਦਾ ਹੈ ਕਿ ਤੁਹਾਡਾ ਡਿਕਲੇਅਰ ਕਰਨਾ ਬਹੁਤ ਜ਼ਰੂਰੀ ਹੈ। ਸੋ ਮੈਂ ਆਈਲੈਟਸ ਸੈਂਟਰਾਂ ਨੂੰ, ਇਮੀਗ੍ਰੇਸ਼ਨ ਏਜੰਟਾਂ ਨੂੰ ਬੇਨਤੀ ਕਰਦਾ ਹਾਂ ਕਿ ਬੱਚੇ ਬਾਅਦ 'ਚ ਕਿਸੇ ਸਮੱਸਿਆ 'ਚ ਉਲਝਣ, ਤੁਸੀਂ ਉਹਨਾਂ ਨੂੰ ਕੇਸ ਉਹਨਾਂ ਦਾ ਫਾਈਲ ਕਰਨ ਸਮੇਂ ਅਵੇਅਰ ਕਰੋ, ਜਾਣਕਾਰੀ ਦਿਓ ਕਿ ਤੁਸੀਂ I T R ਦੇ ਵਿੱਚ ਆਪਣਾ ਵਿਦੇਸ਼ੀ ਖਾਤਾ ਵੀ ਜ਼ਰੂਰ ਮੈਂਸ਼ਨ ਕਰਨਾ ਹੈ, ਤਾਂ ਕਿ ਭਵਿੱਖ ਦੇ ਵਿੱਚ ਤੁਹਾਡੇ ਉੱਥੇ ਪੱਕੇ ਰਿਹਾਇਸ਼ੀ ਹੋਣ ਤੋਂ ਪਹਿਲਾਂ ਪਹਿਲਾਂ ਤੁਸੀਂ ਕਿਤੇ ਇਸ ਟੈਕਸ ਦੇ ਘੇਰੇ 'ਚ ਨਾ ਆ ਜਾਓ। ਬਹੁਤ ਕੁਝ ਸੁਣਨ ਨੂੰ ਮਿਲ ਰਿਹਾ, ਬਹੁਤ ਘਰਾਂ 'ਚ ਸੰਮਣ ਪਹੁੰਚ ਰਹੇ ਹੈ ਤੇ ਭਾਰੀ ਪਲੰਟੀਆਂ ਪੰਜ ਪੰਜ ਦਸ ਦਸ ਲੱਖ ਦੀਆਂ ਜਿਹੜੀਆਂ ਪਲੰਟੀਆਂ ਸਾਲਾਨਾ ਜਿਹੜੀਆਂ ਵੱਧਦੀਆਂ ਰਹਿੰਦੀਆਂ, ਉਹ ਪੈ ਪੈ ਕੇ ਸੰਮਣ ਆ ਰਹੇ ਆ। ਸੋ ਇਹ ਤੁਸੀਂ ਇੰਟਰਨੈਟ ਦੇ ਜ਼ਰੀਏ ਜਿਹੜਾ ਬਲੈਕ ਮਨੀ ਐਕਟ ਦੋ ਹਜ਼ਾਰ ਪੰਦਰਾਂ ਹੈ, ਉਹਦਾ ਵੀਹ ਬਿਆਲੀ ਤੇ ਤਰਤਾਲੀ ਜਿਹੜਾ ਸੈਕਸ਼ਨ ਹੈ, ਉਹ ਪੜ੍ਹ ਵੀ ਸਕਦੇ ਹੋ। ਤਾਂ ਅਚਾਨਕ ਤੁਸੀਂ ਕਿਸੇ ਮੁਸ਼ਕਲ 'ਚ ਆ ਜਾਓ, ਸੋ ਅਵੇਅਰ ਰਹਿਣ ਦੀ ਜਿਹੜੀ ਲੋੜ ਹੈ। ਦਿਓ ਇਜਾਜ਼ਤ, ਫਿਰ ਮਿਲਾਂਗੇ।